ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅਸੀਂ ਪਹੁੰਚੇ ਸੀ ਸਾਡੇ ਬਜ਼ੁਰਗਾਂ ਕੋਲੇ ਜੀ ਪਿੰਡ ਮਹਿਰੋਂ। ਤੇ ਮਹਿਰੋਂ ਪਿੰਡ ਨਾਲ ਆਪਣਾ ਪੁਰਾਣਾ ਨਾਤਾ ਵੀ ਹੈ, ਬਾਈ ਹਰਦੀਪ ਦਾ ਵੀ ਸਾਡੇ ਨਾਲ ਰਿਹਾ। ਉਦੋਂ ਪਹਿਲਾਂ ਸਾਡੇ ਉਸਤਾਦ ਸੀਰਾ ਜੀ, ਜਦੋਂ ਮੈਂ ਬੰਬਿਓਂ ਆਇਆ ਸੀ ਟਰੱਕਾਂ ਤੋਂ, ਤੇ ਪਹਿਲਾ ਗੇੜਾ ਜਿਹੜਾ ਮੈਂ ਟਰੱਕ ਤੇ ਸੀਰੇ ਨਾਲ ਲਾਇਆ ਸੀ ਗੁਹਾਟੀ ਨੂੰ। ਯਾਦ ਹੈ ਸੀਰਾ ਤੇਰੇ, ਹਨਾ? ਸੇਠ ਦੀ ਗੱਡੀ ਹੁੰਦੀ ਸੀ ਆਪਣੀ, ਉਹਦਾ ਨੰਬਰ ਕਿੰਨਾ ਹੁੰਦਾ ਸੀ?
ਤੇਈ ਸਤਾਨਵੇਂ।
ਤੇਈ ਸਤਾਨਵੇਂ। ਬਾਈ ਰੋਡੇ ਦੀ ਗੱਡੀ ਹੁੰਦੀ ਸੀ, ਹਨਾ? ਤੇਈ ਸਤਾਨਵੇਂ। ਬੂਟੇ ਹੁਣੀ ਹੁੰਦੇ ਸੀ, ਆਤਮਾ ਹੁੰਦਾ ਸੀ। ਉਦੋਂ ਯੂਨੀਅਨ ਹੁੰਦੀ ਸੀ ਮੋਗੇ ਅੰਦਰ, ਉਦੋਂ ਜੋਗਿੰਦਰ ਸਿੰਘ ਦਾ ਬੁੱਤ ਲੱਗਿਆ ਹੁੰਦਾ ਸੀ ਮੋਗੇ ਚੌਂਕ 'ਚ, ਹਨਾ?
ਚੌਂਕ
ਫਿਰ ਫੌਜੀਆਂ ਨੇ ਗੱਡੀ ਚੜਾਤੀ ਸੀ, ਹਨਾ? ਉਹ ਕਹਿੰਦੇ ਨਕਸ਼ੇ 'ਚ ਹੈ ਨਹੀਂ ਬੁੱਤ, ਸਿੱਧੀ ਚੜਾਤੀ ਉੱਤੇ ਚੌਂਕ 'ਚ ਖੜੇ। ਆਪ ਦੀ ਗਲਤੀ ਨਿਕਲੀ ਵੀ ਅਸੀਂ ਵੇਖਿਆ ਨਹੀਂ, ਕਹਿੰਦੇ ਨਕਸ਼ੇ 'ਚ ਹੈ ਨਹੀਂ, ਇਹ ਕਿੱਥੋਂ ਆਇਆ? ਮੁੜ ਕੇ ਬੁੱਤ ਵੀ ਲੈ ਕੇ ਲਾ ਕੇ ਉਹ ਉੱਧਰ, ਹਨਾ?
ਕਚਹਿਰੀਆਂ ਚ
ਹਾਂ, ਬੱਤੀਆਂ ਲੱਗ ਗਈਆਂ। ਉਦੋਂ ਯਾਦ ਸੀ ਕਿਤੇ ਤੇ ਲਾਈਟਾਂ ਲੱਗਣਗੀਆਂ ਤੇ ਗਾਏ ਹੋਊਗਾ ਨਾ। ਅਸੀਂ ਫਿਰਦੇ ਹੁੰਦੇ ਸੀ, ਮੋਗਾ ਛੋਟਾ ਜਿਹਾ ਹੁੰਦਾ ਸੀ ਤਾਂ ਬਾਹਰ ਤਾਂ ਕੁਛ ਨਹੀਂ ਸੀਗਾ, ਅੰਦਰ ਜੇ ਬਾਜ਼ਾਰ ਹੁੰਦਾ ਸੀਗਾ। ਪਰ ਤਾਂ ਆਪਣੇ ਟਰੱਕ ਦਾ ਚੌਂਕ 'ਚ ਖੜੇ ਹੁੰਦੇ ਸੀ ਬੱਸ ਸਟੈਂਡ ਕੋਲੇ। ਕੋਈ ਵਿਹਲਾ ਪੰਜਾਂ ਦੀਆਂ ਰੰਮੀ ਕਾ ਘਰ ਹੁੰਦਾ ਸੀ ਉੱਥੇ, ਹਨਾ? ਤੇ ਦਹੀਂ ਚੂਰੇ ਵਾਲੇ ਖੱਡੇ ਮੰਨੇ ਹੁੰਦੇ ਸੀ ਉਦੋਂ ਬਿਹਾਰ 'ਚ। ਤੇ ਅਸੀਂ ਵੇਖ ਲਾ ਬਿਹਾਰ 'ਚ ਵੜ ਕੇ, ਤੇ ਮੈਂ ਕਹਿੰਦਾ ਯਾਰ ਚਾਹ ਪੱਤੀ ਭਰੀ ਸੀ ਆਪਣੀ, ਹਨਾ? ਚਾਹ ਪੱਤੀ ਭਰੀ ਸਾਡੀ ਤੇ ਐਂ ਗੱਡੀ ਜਾਵੇ। ਮੈਂ ਥੱਲੇ ਬੈਠਾ ਐਂ ਝਾਕਾ ਸੀਰੇ ਵੱਲ। ਸੀਰਾ ਮੈਨੂੰ ਕਹਿੰਦਾ ਕਰਾ ਲਿਆ, ਚੱਕ ਲੋ ਚੱਕ ਲੋ। ਮੈਂ ਕਿਹਾ ਕਿਵੇਂ ਕਰਾਏਗਾ? ਕਹਿੰਦਾ ਰੇਸ ਤੋਂ ਪੈਰ ਹੀ ਚੱਕਣੇ ਤਾਂ ਆ ਗਈ ਲੈ। ਮੈਂ ਕਿਹਾ ਰਹਿਣ ਤੇ, ਅੱਧੀ ਤਾਂ ਪਲਟੀ ਆ, ਅੱਧੀ ਹੀ ਰਹਿੰਦੀ ਆ, ਇੰਨਾ ਕੀ ਰਹਿ ਗਿਆ ਫਰਕ ਧਰਤੀ ਨਾਲੋਂ। ਮੈਂ ਕਹਿੰਦਾ ਨਾਲ ਹੀ ਲੱਗਣਾ ਆ ਕੇ, ਜਾਂ ਮੈਨੂੰ ਤਾਰ ਦੇ ਭਰਾਵਾ ਜੇ ਕਰਾਉਣੀ। ਮੈਂ ਕਿਹਾ ਨਾ ਜੇ ਕੋਈ ਚਾਹ ਉਦੋਂ ਆਏ ਮਿਲਦੀਆਂ ਨੇ ਗੱਡੀਆਂ ਪਲਟੀਆਂ ਸਾਨੂੰ, ਇੱਕ ਇੱਥੇ ਪਈ ਆ, ਇੱਕ ਉਹ ਉੱਥੇ ਪਈ ਆ, ਇੱਕ ਉਹ ਉੱਥੇ ਪਈ ਆ, ਗਾਂਹ ਪਲਟੀਆਂ ਐ ਮਿਲਦੀਆਂ ਨੇ ਪਲਟੀਆਂ ਗੱਡੀਆਂ। ਕਰਮਾਂ ਸੇਤੀ ਆਉਂਦੀਆਂ ਸੀ ਗੱਡੀਆਂ ਉਸ ਬਿਹਾਰ ਚੋਂ ਬਈ। ਉਦੋਂ ਲੈਂਦੇ ਹੁੰਦੇ ਸੀ ਟੂਲ ਟੈਕਸ ਪਿੰਡਾਂ ਵਾਲੇ, ਹਰੇਕ ਪਿੰਡ ਦਾ ਬੈਰੀਗੇਟ ਲਾਇਆ ਹੁੰਦਾ ਸੀ ਬਾਪੂ ਇਹਨਾਂ ਦਾ, ਭਈਆਂ ਦਾ।
ਹੂੰ
ਆਪਾਂ ਨੂੰ ਲੰਘਣ ਨਹੀਂ ਦਿੰਦੇ ਸੀ, ਪੈਸੇ ਲੈ ਕੇ ਲੰਘਣ ਦਿੰਦੇ ਸੀ ਸਾਨੂੰ। ਕਹਿੰਦੇ ਪੈਸੇ ਦਿਓ ਫੇਰ ਜਾਓ।
ਚੰਗਾ ਵਸੂਲੀ ਕਰਦੇ।
ਚੰਦਾ ਲੈਂਦੇ ਸੀ ਪਿੰਡ ਵਿੱਚ ਦੀ ਲੰਘਣ ਦਾ, ਵੀ ਸਾਡੇ ਪਿੰਡ ਦੀ ਸੜਕ ਤੋੜਦੇ ਆ ਤੁਸੀਂ। ਇੰਨੀ ਦਾਦਾਗਿਰੀ ਸੀ ਇਹਨਾਂ ਦਾ। ਲਾਈਟਾਂ ਵੀ ਹੈ ਨਹੀਂ ਸੀ ਬਿਹਾਰ ਤੋਂ ਉਦੋਂ। ਉਦੋਂ ਆਪਣੇ ਆ ਕੇ ਟਾਈਮ ਪਾਸ ਹੁੰਦਾ ਸੀ ਇਹਨਾਂ ਦਾ, ਉੱਥੇ ਕੁਝ ਨਹੀਂ ਸੀ ਇਹਨਾਂ ਕੋਲੇ। ਅਸੀਂ ਲੋਕਾਂ ਨੇ ਇਹਨਾਂ ਦੀਆਂ ਵੋਟਾਂ ਬਣਾ ਬਣਾ ਕੇ ਘਰਾਂ 'ਚ ਰੱਖ ਲਈ ਯਾਰ, ਸਫਾਈ ਪੱਟ ਲਈ ਪੰਜਾਬ ਦੀ ਅਸੀਂ ਯਾਰ ਇਹਨਾਂ ਨੂੰ ਲਿਆ ਕੇ ਯਾਰ, ਪੰਜਾਬ ਦਾ ਨਕਸ਼ਾ ਹੀ ਬਦਲ ਲਿਆ ਯਾਰ। ਤੇ ਇਹ ਜੇ ਸਾਡੀ ਗੱਡੀ ਪਲਟ ਵੀ ਗਈ ਹੈ ਕਿਤੇ ਸੁੱਕ ਪੱਕੇ 'ਚ, ਤੇ ਦਿਨੇ ਆ ਕੇ ਰੌਲਾ ਪਾ ਲੈਂਦੇ ਸੀ ਵੀ ਇੱਥੇ ਜੇ ਸਵੇਰੇ ਚਾਰ ਵਜੇ ਪਲਟਦੀ ਤੇ ਸਾਡੇ ਤਾਂ ਇੱਥੇ ਟੱਟੀ ਬੈਠੇ ਹੁੰਦੇ ਆ, ਉਹ ਥੱਲੇ ਆ ਜਾਣੇ ਸੀ, ਉਹ ਮਰ ਜਾਂਦੇ, ਦਾ ਕਿੱਡਾ ਨੁਕਸਾਨ ਕਰਤਾ ਸੀ ਤੁਸੀਂ ਤਾਂ ਯਾਰ।
ਹਾਂ,
ਲੈ ਇੱਥੋਂ ਡਰਾਈਵਰ ਨੂੰ ਕੁੱਟਣ ਲੱਗ ਜਾਂਦੇ ਸੀ ਵੀ ਇੱਥੇ ਹੀ ਟੱਟੀ ਬੈਠੇ ਹੁੰਦੇ, ਜਿੱਥੇ ਤੂੰ ਗੱਡੀ ਮੂਧੀ ਮਾਰਤੀ ਲਿਆ ਕੇ ਖਸਮਾ, ਪੈਸੇ ਦੇ ਕੇ ਜਾਨ ਛੁਡਾਉਣੀ, ਨਾ ਕੋਈ ਥੱਲੇ ਆਇਆ ਨਾ ਕਰਿਆ।
ਗੱਡੀ ਵੀ ਲੁੱਟ ਲੈਂਦੇ, ਗੱਡੀ ਵੀ ਲੁੱਟ ਲੈਂਦੇ।
ਤੇ ਜੇ ਮੁਰਗੀ ਥੱਲੇ ਆ ਵੀ ਗਈ, ਫਿਰ ਮੁਰਗੀ ਦਾ ਹਿਸਾਬ ਲਾਉਣਾ, ਠੀਕ ਹੈ?
ਵੀ ਇਹ ਦੋ ਆਂਡੇ ਦਿੰਦੀ ਆ ਰੋਜ਼, ਇਹਨੇ ਮਹੀਨੇ ਦੇ ਇੰਨੇ ਆਂਡੇ ਦੇਣੇ ਸੀ। ਕਾਪੀਆਂ ਲੈ ਕੇ ਬਹਿ ਜਾਂਦੇ ਬਿਹਾਰੀ ਨਾਲ, ਹਾਂ ਇਤਨਾ ਹੋ ਗਿਆ ਭਾਈ, ਹਾਂ ਇੰਨੇ ਤੇ ਇੰਨੇ ਬੱਚੇ ਕੱਢ ਲਓ ਜੀ, ਇੰਨੇ ਉਹਨਾਂ ਚੋਂ ਕੁੱਕੜ ਕੱਢ ਦਿਓ, ਇੰਨੀਆਂ ਕੁਕੜੀਆਂ ਹੋਰ ਆ ਗਈਆਂ। ਉਹਨਾਂ ਨੇ ਇੰਨੇ ਆਂਡੇ ਦਿੱਤੇ, ਇੰਨਾ ਪੋਲਟਰੀ ਫਾਰਮ ਦੇ ਪੈਸੇ ਪਾ ਦਿੰਦੇ ਸੀ ਬੰਦੇ ਨੂੰ। ਇੱਕ ਮੁਰਗੀ ਮਰੀ ਤੋਂ ਉਹਦੇ ਜਿੰਨੇ ਮਰਜ਼ੀ ਬੱਚੇ ਕੱਢੀ ਚੱਲੋ ਬੈਠੇ, ਕਾਪੀ ਤੇ ਹੀ ਕੱਢਣੀ ਆ, ਕਿਹੜਾ ਜ਼ੋਰ ਲੱਗਣਾ।
ਨਾ।
ਸਵਾਦ ਤਾਂ ਤਾਂ ਉਦੋਂ ਉਹਨਾਂ ਨੂੰ ਕਹਿਣਾ ਵੀ ਤੁਸੀਂ ਇੱਕ ਵੀ ਬੱਚਾ ਦੇ ਕੇ ਦਿਖਾਓ ਫੇਰ ਆ। ਤੁਸੀਂ ਪੈਸੇ ਉਹੀ ਲਈ ਜਾਂਦੇ ਯਾਰ, ਗਾਂ ਅਵਾਰਾ ਫਿਰਦੀ ਆ, ਗੱਡੀ 'ਚ ਵੱਜ ਗਈ, ਮਗਰੋਂ ਕਹਿਣਾ ਸਾਡੀ ਆ, ਰੱਖ ਪੈਸੇ। ਤੇ ਜੇ ਫਿਰਦੀ ਆ ਤਾਂ ਕਿਸੇ ਦੀ ਨਹੀਂ ਉਹ, ਜੇ ਮਰ ਗਈ ਤਾਂ ਸਾਰਿਆਂ ਦੀ ਆ ਉਹ। ਐਡੇ ਕੁੱਤੇ ਲੋਕ ਸੀ ਇਹ। ਤੇ ਜੇ ਕਦੇ ਕੋਈ ਸਾਡੀ ਗੱਡੀ ਥੱਲੇ ਕੁੜੀ ਆ ਗਈ, ਪੁੱਛ ਇਹਨੂੰ ਪੂਰਨਗੇ ਪੂਰਨਗੇ ਕੁੜੀ ਆ ਗਈ ਤੇ ਸਾਡੇ ਮਾਮੇ ਦਾ ਮੁੰਡਾ ਹੀ ਸੀਗਾ, ਭੂਆ ਦਾ ਮੁੰਡਾ ਸਾਡੀ ਦਾ ਮਨਜੀਤਾ, ਉਹ ਮੈਨੂੰ ਕਹਿੰਦਾ ਉੱਠ ਉੱਠ ਦੁਪਹਿਰਿਓਂ। ਮੈਨੂੰ ਐਂ ਲੱਗਿਆ ਜਿਵੇਂ ਉਹ ਕਹਿੰਦਾ ਬੰਦਾ ਮਰ ਗਿਆ, ਮੈਨੂੰ ਐਂ ਲੱਗਿਆ ਜਿਵੇਂ ਕਹਿੰਦਾ ਬੰਦਾ ਤਾਂਹ ਚੜ੍ਹ ਗਿਆ। ਮੈਂ ਤੁਰੀ ਜਾਂਦੀ ਗੱਡੀ 'ਚ ਉੱਠ ਕੇ ਤਾਂਹ ਟੂਬ 'ਚ ਹੋ ਕੇ ਮੈਂ ਥੱਲੇ ਆ ਗਿਆ। ਮੈਂ ਕਿਹਾ ਨਹੀਂ ਚੜਿਆ ਕੋਈ ਨਹੀਂ ਤਾਂ। ਮੈਨੂੰ ਕਹਿੰਦਾ ਥੱਲੇ ਆ ਗਿਆ ਬੰਦਾ ਗੱਡੀ ਦੇ। ਭਰਾਵਾ ਮੇਰੀਆਂ ਤਾਂ ਲੱਤਾਂ ਐ ਬਚਣ ਆਪ, ਮੈਂ ਕਿਹਾ ਮਾਰੇ ਗਏ ਬਈ। ਤੇ ਬਾਬਾ ਗੱਡੀਆਂ ਭਜਾਤੀਆਂ ਸਾਡੀਆਂ ਸਾਰੀਆਂ ਹੀ ਪਚਾਨਵੇਂ ਨੰਬਰ, ਬਾਨਵੇਂ ਪਚਾਨਵੇਂ ਦੋ ਸੀ ਹਨਾ, ਨੜਿਨਵੇਂ ਪਚਾਨਵੇਂ, ਸਾਰੀਆਂ ਪਚਾਨਵੇਂ, ਇੱਕੋ ਜਿਹੇ ਰੰਗ। ਉਹਨਾਂ ਨੇ ਜੀਪਾਂ ਲਾ ਲਈਆਂ ਮਗਰ ਬਾਈ, ਅਸੀਂ ਗੱਡੀ ਭਜਾਤੀ ਸਾਰਿਆਂ ਨਾਲੋਂ ਮੂਹਰੇ ਆ ਜੀ। ਗੁਰੂਆ ਉਹ ਵੇਂਹਦੇ ਆਉਣ ਤੇ ਡਵਾਂਸਰ ਹੁੰਦਾ ਸੀ, ਲੱਕੜ ਦੇ ਪੁਲ ਰੱਖੇ ਹੋਏ ਹੁੰਦੇ ਸੀ। ਉਹ ਲੱਕੜ ਦੇ ਪੁਲ ਕੋਲੇ ਭੱਜ ਕੇ ਮੈਂ ਮੂਹਰੇ ਗਿਆ, ਬੁੜਾ ਸੀ ਇੱਕ ਜਗਰਾਉਂ ਦਾ। ਮੈਂ ਕਿਹਾ ਬਾਪੂ ਸਾਡੀ ਗੱਡੀ ਥੱਲੇ ਕੋਈ ਬੰਦਾ ਆ ਗਿਆ ਯਾਰ, ਸਾਨੂੰ ਬਚਾ ਲਾ ਯਾਰ, ਲੰਘ ਜਾਣ ਦੇ। ਉਹ ਕਹਿੰਦਾ ਪੁੱਤ ਗੱਡੀ ਲਿਆ, ਕਿਉਂਕਿ ਇਹ ਕਹਿ ਆਉਂਦੀ ਸੀ ਨਹੀਂ ਤਾਂ ਲੰਘਣ ਨਹੀਂ ਦੇਣੇ, ਉਹ ਤਾਂ ਆ ਗਏ ਸੀ। ਉਹਨੇ ਸਾਡੀ ਗੱਡੀ ਲੰਘਾ ਕੇ ਆਪਦੀ ਨਲਕੀ ਪੱਟਤੀ ਪਈ ਅਗਲੇ ਟਾਇਰ ਵੀ, ਮੇਰਾ ਤਾਂ ਟਾਇਰ ਪੈਂਚਰ ਹੋ ਗਿਆ। ਉੱਥੇ ਹੀ ਰੋਕਤੀ ਵਿਚਾਲੇ। ਉਹ ਕੁੱਟਿਆ ਉਹਨਾਂ ਨੇ। ਤੇ ਉਦੋਂ ਨੂੰ ਅਸੀਂ ਉੱਠ ਗਏ ਸੀਗੇ ਉਹਦੇ ਦਾਲ ਕੋਲੇ ਹਨਾ, ਬਾਰਡਰ ਪਾਰ ਕਰ ਗਏ ਤੇਜੇ ਦੇ। ਤੇਜੇ ਹੁਣੀ ਆ ਗਏ ਬਾਰਡਰ ਤੇ, ਸਾਨੂੰ ਫਟਾਫਟ ਲੈ ਗਏ ਹੋਟਲ ਤੇ। ਉੱਥੇ ਜਾ ਕੇ ਬੁਰਕੀਆਂ ਕੱਢੀਆਂ ਏਡੀਆਂ ਏਡੀਆਂ ਮਾਸ ਦੀਆਂ ਸੀ, ਟਾਇਰਾਂ ਚੋਂ ਫਸੀਆਂ ਕਰ ਗਏ। ਤੇ ਜੇ ਕਿਤੇ ਉੱਥੇ ਹੱਥ ਆ ਜਾਂਦੇ ਉਹਨਾਂ ਦੇ, ਬਾਬਾ ਜਿਉਂਦੇ ਨੂੰ ਅੱਗ ਲਾ ਦਿੰਦੇ ਸੀ ਵਿੱਚੇ ਹੀ, ਬਖਸ਼ਦੇ ਨਹੀਂ ਸੀ ਕਿਸੇ ਨੂੰ ਵੀ, ਜਿਉਂਦੇ ਨੂੰ ਅੱਗ ਲਾਉਂਦੇ ਸੀ। ਜਿਹੜਾ ਕਹਿੰਦਾ ਬੰਦਾ ਕਹਿੰਦਾ ਵੀ ਸ਼ਹੀਦਾਂ 'ਚ ਤਾਕਤ ਨਹੀਂ, ਬਜ਼ੁਰਗੋ ਸ਼ਹੀਦਾਂ ਦੀ ਤਾਕਤ ਦੀ ਗੱਲ ਦੱਸਦਾ। ਸਭ ਤੋਂ ਪਹਿਲੇ ਸਿੰਘ ਸ਼ਹੀਦ ਹੋਏ ਆਪਣੇ ਮੋਗੇ 'ਚ, ਬੀਬੀ ਕਾਹਨ ਕੌਰ ਦੇ ਗੁਰਦੁਆਰੇ ਤੇ ਇੱਕ ਬੋਧੇ ਵਾਲੇ ਛੱਪੜ ਤੇ ਦੋ ਸਿੰਘ ਸ਼ਹੀਦ ਹੋਏ ਸੀ। ਇੱਕ ਜਿੱਤਪਾਲ ਦਾ ਸਰਪੰਚ ਸੀ ਉਹਨਾਂ 'ਚ, ਜਿਹੜਾ ਜਿੱਤਪਾਲ ਦਾ ਸਰਪੰਚ ਸੀ ਉਹਦਾ ਭਰਾ ਸਾਡੇ ਨਾਲ ਟਰੱਕ ਚਲਾਉਂਦਾ ਸੀ ਬਈ। ਸੇਮ ਪੂਰਨਗੇ ਉਹਦੀ ਗੱਡੀ ਥੱਲੇ ਬੰਦਾ ਆ ਕੇ ਮਰ ਗਿਆ ਦੁਪਹਿਰਿਓਂ। ਤੇ ਬਾਬਾ ਕੋਈ ਨਾ ਉਹਦੇ ਨੇੜੇ ਲੱਗੇ, ਅੱਖਾਂ ਉਹਦੀਆਂ ਲਾਲ ਤੇ ਐਂ ਖੜਾ ਯਾਰ। ਅਸੀਂ ਕਹੀਏ ਭਾਜਾ ਵੀ ਪੈਣਗੇ ਬਾਜ਼ਾਰ 'ਚ, ਉਹ ਬੋਲੇ ਨਾ, ਐਂ ਝਾਕੀ ਜਾਵੇ ਖੜਾ, ਜਿਹਦੇ ਵੱਲ ਝਾਕੇ ਯਾਰ ਸਭ ਪਿੱਛੇ, ਜਿਹਦੇ ਵੱਲ ਝਾਕੇ ਸਭ ਪਿੱਛੇ ਯਾਰ। ਪੁਲਿਸ ਵਾਲੇ ਵੀ ਯਾਰ ਹੱਥ ਜੋੜ ਕੇ ਕਹਿੰਦੇ ਗਾੜੀ ਮੇ ਬੈਠੋ ਸਰਦਾਰ ਜੀ। ਗੱਡੀ 'ਚ ਬਿਠਾ ਕੇ ਮਿੰਨਤ ਨਾਲ ਥਾਣੇ ਲੈ ਕੇ ਗਏ ਉਹਨੂੰ। ਅਸੀਂ ਤਾਂ ਦੂਜੇ ਦਿਨ ਪੁੱਛਿਆ, ਮੈਂ ਕਿਹਾ ਤੈਨੂੰ ਕੀ ਹੋ ਗਿਆ ਸੀ ਓਏ, ਨਾ ਤੂੰ ਭੱਜਿਆ ਕੰਜਰ ਦਿਆ। ਕਹਿੰਦਾ ਬਾਈ ਮੇਰੇ 'ਚ ਮੇਰਾ ਭਰਾ ਆ ਗਿਆ ਸੀ ਉਦੋਂ।
ਜਦੋਂ ਮੇਰੇ ਤੇ ਕੋਈ ਵੀ ਬਿਪਤਾ ਪੈ ਜੇ ਨਾ, ਉਦੋਂ ਮੇਰਾ ਭਰਾ ਆ ਜਾਂਦਾ ਤੇ ਕਹਿੰਦਾ ਫੇਰ ਨਹੀਂ ਮੇਰੇ ਨੇੜੇ ਆਉਂਦਾ ਕੋਈ।
ਹਾਂਜੀ।
ਬਈ ਸ਼ਹੀਦਾਂ 'ਚ ਇੰਨੀ ਤਾਕਤ ਹੈ, ਜਿਹੜਾ ਉਹ ਸ਼ਹੀਦ ਹੈ ਜਿਹੜਾ ਕਿਸੇ ਦੀ ਖਾਤਰ ਹੋਇਆ ਹਨਾ, ਤੇ ਇੰਨੀ ਤਾਕਤ ਰੱਖਦਾ ਉਹ, ਮਤਲਬ ਬਿਹਾਰ ਦਾ ਕੋਈ ਬੰਦਾ ਉਹਦੇ ਨੇੜੇ ਨਹੀਂ ਗਿਆ ਤੇ ਨਹੀਂ ਬਾਈ ਜੀ ਉੱਥੇ ਅੱਜ ਤੱਕ ਕੋਈ ਬਚਿਆ ਹੀ ਨਹੀਂ ਕੋਈ ਵੀ। ਫਿਰ ਹਾਂ, ਡਰਾਈਵਰ ਨਾਲ ਜਿਹੜੀ ਵਿਆਹ ਕਰਾਉਂਦੀ ਸੀ ਉਹ ਐ ਉਦੋਂ ਨਜ਼ਾਰੇ ਸੀਗੇ ਹਨਾ, ਫਿਰੋਜ਼ਾਬਾਦ ਦੀਆਂ ਚੂੜੀਆਂ, ਅਸੀਂ ਉੱਥੇ ਰੁਕਣਾ, ਗੁਰਗਾ ਬੰਗਾ, ਹੈਂ, ਕੋਈ ਹੋਰ ਲਟਰ ਬਟਰ ਡੋਰੀਆਂ ਕਾਂਟੇ ਨੇਪਾਲ ਚੋਂ ਹਨਾ, ਐਂ ਲਿਆਉਣਾ ਸਮਾਨ ਗੁਰੂਗਾ ਘਰ ਵਾਲੀਆਂ ਤੇ ਪੂਰਾ ਡੱਕ ਕੇ ਲਿਆਉਂਦੇ ਡਰਾਈਵਰ ਉੱਥੋਂ।
ਹਾਂ। ਹੂੰ।
ਫਿਰ ਪਿੰਡ ਨੂੰ ਮੋਟੀਆਂ ਮੋਟੀਆਂ ਚੱਪਲਾਂ ਆਸ ਗੁਆਂਢ ਨੂੰ ਸਾਰਿਆਂ ਨੂੰ ਪਾਉਂਦੇ ਹੁੰਦੇ, ਰੰਗ ਬਰੰਗੀਆਂ ਗੁਹਾਟੀ ਵਾਲੀਆਂ ਹਨਾ, ਨੇਪਾਲ ਵਾਲੀਆਂ ਆਉਂਦੀਆਂ ਸੀ।
ਪਾਲਣ।
ਤੇ ਮੈਂ ਕਹਿੰਦਾ ਯਾਰ ਕਿਸੇ ਨੂੰ ਘੜੀ, ਕਿਸੇ ਨੂੰ ਕੈਮਰਾ, ਪਤਾ ਹੀ ਨਹੀਂ ਕੀ ਕੁਛ ਲਿਆਉਂਦੇ ਸੀ ਯਾਰ। ਆ ਜਿਹੜਾ ਪਾਈਨਐਪਲ ਕਹਿੰਦੇ ਆਪਾਂ ਅਨਾਨਾਸ ਆ ਜਿਹੜਾ ਆਪਣੇ ਦਾ ਜੂਸ ਚ ਇੰਨਾ ਕੁ ਪਾਉਂਦੇ ਆ, ਤੇ ਅਸੀਂ ਤਾਂ ਉੱਥੇ ਜੂਸ ਪੀ ਜਾਂਦੇ ਸੀ, ਚਾਰ ਚਾਰ ਜੱਗ ਤੇ ਟੂਲ ਭਰ ਲੈਂਦੇ ਸੀਗੇ, ਰੁਪਈਏ ਦੇ ਪੰਜ ਛੇ ਮਿਲਦੇ ਹੁੰਦੇ ਸੀ। ਟੂਲ 'ਚ ਸੱਟ ਲੈਣੇ, ਛਿੱਲੀ ਜਾਣੇ, ਖਾਈ ਜਾਣੇ। ਚਾਹ ਪੱਤੀ ਉੱਥੋਂ ਲੈ ਕੇ ਆਉਣੀ ਅਸੀਂ, ਸੱਤਰ ਰੁਪਈਏ ਪਝੱਤਰ ਰੁਪਈਏ ਕਿੱਲੋ ਤੋਂ ਸਟਾਰਟ ਹੋ ਜਾਂਦੀ ਹੁੰਦੀ ਸੀ, ਅੱਜ ਵੀ ਸੌ ਡੇਢ ਸੌ ਰੁਪਈਏ ਕਿੱਲੋ ਤੋਂ ਸਟਾਰਟ ਹੈ।
ਹਾਂ।
ਤੇ ਇੱਕ ਚਾਹ ਪੱਤੀ ਉਸ ਟਾਈਮ ਮਿਲਦੀ ਹੁੰਦੀ ਸੀ ਬਾਰਾਂ ਸੌ ਨੂੰ ਕਿ ਤੇਰਾਂ ਸੌ ਨੂੰ ਕਿੱਲੋ, ਉਦੋਂ ਬਹੁਤ ਮਹਿੰਗੀ ਲੱਗਦੀ ਸੀ ਉਹ, ਤੇ ਉਹਦੇ 'ਚ ਦੁੱਧ ਨਹੀਂ ਪੈਂਦਾ ਸੀ।
ਉਦੋਂ।
ਉਹ ਕਹਿੰਦੇ ਪਿੰਕ ਹੋ ਜਾਂਦੀ ਹੈ ਜੇ ਦੁੱਧ ਪਾ ਦੇ, ਪਿੰਕ ਗੁਲਾਬੀ। ਉਹ ਤਕੜੇ ਲੋਕ ਪੀਂਦੇ ਸੀਗੇ ਜਿਹੜੇ ਮਤਲਬ ਕਿ ਅਫਸਰ ਲੋਕ ਹੈ।
ਹਾਂਜੀ।
ਤੇ ਮੇਰਾ ਵੀ ਨਹੀਂ ਤਾਂ ਚਾਹ ਪੱਤੀ ਹੈ ਜਿਹੜੀ, ਇਹਨੂੰ ਵਾਕਈ ਚਮੜੇ ਦੀ ਪੁੱਠ ਦਿੱਤੀ ਜਾਂਦੀ ਆ। ਇਹ ਵੀ ਇੱਕ ਨਸ਼ੇ ਤੇ ਲਾਇਆ ਵਾ ਸਾਨੂੰ, ਅਸੀਂ ਪੀ ਜਾਂਦੇ ਆ, ਪੀਣ ਵਾਲੀ ਚੀਜ਼ ਨਹੀਂ ਹੈਗੀ। ਦੁੱਧ ਦਾ ਤੇ ਚਾਹ ਪੱਤੀ ਦਾ ਕੋਈ ਮੇਲ ਨਹੀਂ। ਇੱਕ ਇੰਡੀਆ, ਪਾਕਿਸਤਾਨ ਤੇ ਆਹ ਜਿਹੜੇ ਆਪਾਂ ਨੇੜੇ ਨੇੜੇ ਵਾਲੇ ਆਪਾਂ ਪੰਜ ਸੱਤ ਦੇਸ਼ ਆ ਜਿਹੜੇ ਆਪਾਂ ਚਾਹ ਪੱਤੀ ਆ ਚਾਹ ਪੀਂਦੇ ਆ ਦੁੱਧ ਪਾ ਕੇ, ਬਾਕੀ ਸਾਰੇ ਲੋਕ ਜੇ ਚਾਹ ਪੀਂਦੇ ਤਾਂ ਕਾਲੀ ਪੀਂਦੇ ਆ। ਜੇ ਆਪਾਂ ਚਾਹ ਪੱਤੀ 'ਚ ਦੁੱਧ ਪਾ ਦਿੰਦੇ ਆ, ਇਹ ਜ਼ਹਿਰ ਬਣ ਜਾਂਦੀ ਆ।
ਹਾਂ,
ਤੁਸੀਂ ਘਰਾਂ 'ਚ ਚਾਰ ਚੀਜ਼ਾਂ ਛੱਡ ਦਿਓ, ਇੱਕ ਖੰਡ, ਇੱਕ ਆਹ ਦੇਸੀ ਆ ਜਿਹੜਾ ਨੂਣ ਆ ਜਿਹੜਾ ਘਰਾਂ 'ਚ ਆਉਂਦਾ ਟਾਟਾ ਫਲਾਨਾ, ਇਹ ਡਲੇ ਵਾਲਾ ਵਰਤਣ ਲੱਗ ਜਾਓ। ਤੇ ਨੰਬਰ ਦੋ ਤੇ ਆਹ ਚਾਹ ਛੱਡ ਦਿਓ ਦੁੱਧ ਵਾਲੀ, ਕਾਲੀ ਚਾਹ ਪੀਣ ਲੱਗ ਜਾਓ, ਤੁਸੀਂ ਘੋੜੇ ਵਰਗੇ ਆ ਬਾਈ, ਬਿਮਾਰੀ ਨੇੜੇ ਨਹੀਂ ਆਉਂਦੀ। ਹੁਣ ਆਪਾਂ ਮੇਨ ਲਾ ਲਓ ਜਾਂ ਡਿਸਕਵਰੀ 'ਚ ਦਿਖਾਉਂਦੇ ਆ, ਜੰਗਲ 'ਚ ਫਿਰਦੀਆਂ ਮਈਆਂ, ਸ਼ੇਰਾਂ ਨਾਲ ਲੜਦੀਆਂ ਫਿਰਦੀਆਂ, ਕਿਤੇ ਗਾਂ ਵੇਖੀ ਜੰਗਲ 'ਚ ਫਿਰਦੀ? ਬਾਹਰ ਤੋਂ ਲੋਕ ਦੁੱਧ ਪੀਂਦੇ ਆ ਤਾਂ ਗਾਂਆਂ ਦਾ ਪੀਂਦੇ ਆ, ਕਿਉਂਕਿ ਗਾਂ ਦਾ ਜਿਹੜਾ ਦੁੱਧ ਆ ਉਹ ਪੀਣ ਦੇ ਲਾਇਕ ਆ, ਮੱਝ ਦਾ ਦੁੱਧ ਪੀਣ ਦੇ ਲਾਇਕ ਨਹੀਂ, ਦਿਮਾਗ ਨੂੰ ਡੱਲ ਕਰਦਾ। ਅਸੀਂ ਕਹਿੰਦੇ ਪੀਣਾ ਹੀ ਮੱਝ ਦਾ। ਸਾਡੇ ਪੰਜਾਬ ਤੋਂ ਛੁੱਟ ਬਾਹਰ ਬੱਚਿਆਂ ਨੂੰ ਸਭ ਗਾਂ ਦਾ ਦੁੱਧ ਪਿਆਉਂਦੇ ਆ। ਕੇਰਲਾ ਵਾਲੇ ਮੱਝ ਦਾ ਦੁੱਧ ਘਰੇ ਨਹੀਂ ਵੜਨ ਦਿੰਦੇ, ਸਾਰੇ ਡਾਕਟਰ ਹੀ ਆ ਬਾਈ। ਜਿਹੜੇ ਮਰਜ਼ੀ ਦੇਸ਼ ਚ ਉੜ ਜਾ ਤੈਨੂੰ ਡਾਕਟਰ ਕੇਰਲਾ ਦਾ ਮਿਲੂ, ਤੇ ਜਿਹੜੇ ਮਰਜ਼ੀ ਮੁਲਕ ਚ ਉੜ ਜਾ ਪੰਗੇ ਲੈਣ ਵਾਲਾ ਤੈਨੂੰ ਪੰਜਾਬੀ ਮਿਲੂ। ਠੀਕ ਆ, ਪਤਾ ਨਹੀਂ ਬੇਲਚਾ ਕਿਹਦੇ ਧਰ ਦਿੰਦਾ ਸਿਰ ਖੋਲ ਕੇ, ਬਾਅਦ ਚ ਸੋਚਦਾ ਕੋਈ ਨੂੰ ਕੋਈ ਨਹੀਂ ਦੇਖੀ ਜਾਊ ਜਿਹੜਾ ਕੁਛ ਹੋਊ, ਕਿਉਂਕਿ ਮੱਝ ਦੇ ਦੁੱਧ ਦੇ ਪੁਆੜੇ ਆ, ਦਿਮਾਗ ਖੁੱਲਣ ਹੀ ਨਹੀਂ ਦਿੰਦਾ। ਹੈਂ, ਜਿਹੋ ਜਿਹਾ ਆਪ ਸੋਚਦੀ ਉਹੋ ਜਿਹਾ ਸਾਨੂੰ ਕਰ ਦਿੰਦੀ ਉਹ।
ਸਭ ਤੋਂ ਵੱਧ ਜੇ ਮਾਸ ਹੈ, ਮਾਸ ਖਾਂਦੇ ਆ ਜਿਹੜੇ ਅਰਬੀ ਲੋਕ ਆ ਜਾਂ ਦੂਜੇ ਆ, ਗਊ ਦਾ ਖਾਂਦੇ ਆ ਨਾ, ਇਹਨੂੰ ਨੈਟ ਤੇ ਕੱਢ ਕੇ ਸਰਚ ਕਰ ਲਓ। ਜੇ ਮਾਸ ਖਾਣ ਯੋਗ ਮੰਨਿਆ ਗਿਆ ਤਾਂ ਇਕੱਲੇ ਇਹਦਾ ਬੀਫ ਹੈ, ਹੋਰ ਕੋਈ ਮਾਸ ਖਾਣ ਯੋਗ ਨਹੀਂ ਹੈ। ਆਪਾਂ ਐਵੇਂ ਕੁਕੜੀਆਂ ਖਾਈ ਜਾਂਦੇ ਹਾਂ, ਘੰਗਾਰਾਂ ਵਾਲੀਆਂ, ਐਵੇਂ ਬੱਕਰੇ ਝਟਕਾਈ ਜਾਂਦੇ ਆ। ਮੇਰੇ ਵਰਗਾ ਖਾ ਕੇ ਬਲੈਲਰ ਮੁਰਗਾ ਚਾਰ ਘਰਾਂ ਨੂੰ ਲੜਕਰੀ ਮਾਰੀ, ਉਹ ਤੜਕੇ ਲੰਮਾ ਤਾਂ ਤਾਕਤ ਚ ਹੋ ਗਿਆ। ਤੇ ਦੱਸ ਮੁਰਗੇ 'ਚ ਕਿਹੜੀ ਜਾਨ ਸੀ ਜਿਹੜੀ ਤੇਰੇ 'ਚ ਪਾਤੀ ਉਹਨੇ? ਉਹਦੇ 'ਚ ਆਪਦੇ 'ਚ ਕੀ ਆ ਵਿਚਾਰੇ 'ਚ? ਐਵੇਂ ਜਾਨ ਲੈ ਲਈ ਉਹਦੀ ਗਰੀਬ ਦੀ, ਹੈਂ।
ਸਹੀ ਗੱਲ ਹੈ।
ਉਹਦੇ 'ਚ ਕਿੱਥੇ ਜਾਨ ਹੈ ਜਿਹੜੀ ਆਪਣੇ 'ਚ ਪਾ ਦੂ? ਉਹਦੇ ਐਵੇਂ ਆਪਾਂ ਪਾਪ ਕਰੀ ਜਾਂਦੇ ਬਸ। ਉਹਦੇ ਜਿਹੜੀਆਂ ਚੀਜ਼ਾਂ ਸੀ ਖਾਣ ਵਾਲੀਆਂ, ਉਹ ਤਾਂ ਸਾਨੂੰ ਖਾਣ ਹੀ ਨਹੀਂ ਦਿੱਤੀਆਂ ਉਹਨਾਂ ਨੇ। ਕਹਿੰਦੇ ਇਹ ਤਾਂ ਤੁਹਾਡੀ ਮਾਤਾ ਜਾਂ ਤੁਰੇ ਫਿਰੋ, ਪੈਰੀਂ ਹੱਥ ਲਾਈ ਜਾਓ ਉਹਦੇ, ਹੈਂ। ਉਹ ਆਪ ਖਾ ਗਏ, ਜਿਹੜੇ ਕੁੱਕੜ ਸੀ ਸਾਨੂੰ ਦੇ ਕੇ ਕਹਿੰਦੇ ਖਾਈ ਚੱਲੋ। ਅਗੇ ਜੇ ਕਿਸੇ ਨੂੰ ਪੁੱਛ ਲਾ, ਕਹਿਣਗੇ ਫਿਰ ਹੋਰ ਕੁੱਕੜ ਤੋਂ ਕਰਾਉਣਾ ਕੀ ਹੈ? ਤੇ ਮੈਂ ਕਿਹਾ ਆਪਾਂ ਤੋਂ ਕੀ ਕਰਾਉਣਾ, ਐਵੇਂ ਵੱਜਦੇ ਫਿਰਦੇ, ਫਿਰ ਆਪਾਂ ਨੂੰ ਵੀ ਵੱਢ ਕੇ ਖਾ ਲਵੇ ਕੋਈ। ਐਂ ਤਾਂ ਕਿਸੇ ਦਾ ਵੀ ਕੋਈ ਕੰਮ ਨਹੀਂ, ਪਰ ਜਿਹੜਾ ਵੀ ਰੱਬ ਨੇ ਜੀਵ ਬਣਾਇਆ ਧਰਤੀ ਤੇ, ਉਹਦੀ ਜੂਨੀ ਬਣਾਈ ਆ, ਉਹ ਆਪ ਦੀ ਕਿਰਿਆ ਭੋਗ ਕੇ ਜਾਊਗਾ ਯਾਰ। ਪਰ ਅਸੀਂ ਭੋਗਣ ਨਹੀਂ ਦਿੰਦੇ। ਅਸੀਂ ਰੱਬ ਨਾਲੋਂ ਜ਼ਿਆਦਾ ਵੱਡੇ ਹੋ ਗਏ, ਅਸੀਂ ਤਾਂ ਆਪ ਹੀ ਤਿਆਰ ਕਰ ਲਏ, ਬੱਲਬ ਲਾ ਲਾ ਕੇ ਮਸ਼ੀਨਾਂ ਨਾਲ ਚੂਚੇ ਤਿਆਰ ਕਰ ਲਏ ਯਾਰ। ਮੈਂ ਕਹਿੰਦੇ ਅਮਰੀਕਾ ਨੇ ਬੰਦਾ ਬਣਾ ਲਿਆ, ਜਾਨ ਪਾਉਣ ਵਾਲੀ ਰਹਿੰਦੀ ਆ। ਮੈਂ ਕਿਹਾ ਤੂੰ ਰੱਬ ਦੂਜੀ ਵੀ ਕੱਢ ਲੂ ਜਿਹੜੀ ਤੁਹਾਡੇ ਚਾਹੀਦੀ ਹੈ। ਹੈਂ, ਜਿੱਦੇ ਉਹਦੀ ਤੀਜੀ ਅੱਖ ਖੁੱਲੀ, ਜਿਉਣਾ ਹੀ ਕੁਛ ਨਹੀਂ ਤੁਹਾਡੇ ਇੱਥੇ। ਤੇ ਮੇਰੀ ਆਹ ਬਜ਼ੁਰਗੋ ਦੋ ਹਜ਼ਾਰ ਚੌਵੀ ਚ ਵੀਡੀਓ ਪਾਈ ਵੀ ਹੈ ਚੜ੍ਹਦੇ ਚ, ਵੀ ਪੱਚੀ ਚ ਚੱਲ ਪੈਣਾ ਕੰਮ, ਪਾਣੀ ਧਾਣੀ ਆਉਣਗੇ, ਬਿਮਾਰੀਆਂ ਫੈਲਣਗੀਆਂ। ਕਰੋਨਾ ਤਾਂ ਕੁਛ ਵੀ ਨਹੀਂ ਸੀ, ਉਦੋਂ ਵੀ ਭਿਆਨਕ ਬਿਮਾਰੀਆਂ ਆਉਣੀਆਂ। ਦੁਨੀਆ ਛੱਬੀ ਤੱਕ ਅੱਧੋਂ ਜ਼ਿਆਦੇ ਬਿਲੇ ਲੱਗ ਜਾਣੀ ਹੈ, ਇਹ ਬਾਣੀ ਕਹਿੰਦੀ ਹੈ। ਜੋ ਕੁਛ ਅੱਜ ਤੱਕ ਸਾਡੇ ਗੁਰੂਆਂ ਨੇ ਕਿਹਾ ਇਹ ਹੋਇਆ ਹੈ ਤੇ ਹੋਣਾ ਹੈ। ਇਹ ਇੱਕ ਊੜੀਆ ਭਾਸ਼ਾ ਦਾ ਹੋਇਆ ਬਾਬਾ ਗੇਂਗਾ, ਉਹਨੇ ਊੜੀਆ ਭਾਸ਼ਾ ਦੇ ਵਿੱਚ ਲਿਖਿਆ ਸੀ, ਆਪਦੀ ਕਿਤਾਬ ਲਿਖੀ ਸੀ, ਉਹਦੀ ਟਰਾਂਸਲੇਟ ਹੁਣ ਕਰੀ ਹੈ ਇਹਨਾਂ ਨੇ। ਉਹਨੇ ਉਦੋਂ ਲਿਖਿਆ ਸੀ ਚਾਰ ਸੌ ਸਾਲ ਪਹਿਲਾਂ ਵੀ ਭਿੰਡਰਾਂ ਵਾਲਾ ਆਊਗਾ, ਠੀਕ ਹੈ, ਰੰਡੀ ਦਾ ਰਾਜ ਹੋਊਗਾ, ਫੌਜਾਂ ਚੜ੍ਹਨਗੀਆਂ, ਦਰਬਾਰ ਸਾਹਿਬ ਹੋਊਗਾ। ਉਦੋਂ ਕਿਹੜਾ ਸੀਗਾ? ਕੁਛ ਨਹੀਂ ਸੀ ਉਹਦਾ, ਭਿੰਡਰਾਂ ਵਾਲਾ ਵੀ ਹੈ ਨਹੀਂ ਸੀ, ਖੱਖਾ ਨਹੀਂ ਸੀ। ਉਹਨੂੰ ਕਿਵੇਂ ਪਤਾ ਸੀਗਾ ਉਦੋਂ ਵੀ ਆਇਆ ਇਹ ਹੋਊਗਾ, ਐ ਫੌਜ ਚੜੂਗੀ, ਨਹੀਂ ਮੰਨੂਗਾ, ਸਭ ਤੋਂ ਵੱਧ ਫੌਜ ਮਾਰੂਗਾ? ਉਹ ਵੀ ਹੋਇਆ। ਫੇਰ ਉਹਨੇ ਆਹ ਕਿਹਾ ਸੀਗਾ ਵੀ ਦਸ ਮੁਸਲਮਾਨ ਦੇਸ਼ ਇੰਡੀਆ ਨਾਲ ਲੜਨਗੇ, ਵਿੱਚ ਪਾਕਿਸਤਾਨ ਹੋਊਗਾ, ਵਿੱਚ ਚੀਨ ਹੋਊਗਾ। ਉਦੋਂ ਕਿਹੜੇ ਸੀਗੇ? ਨਾ ਪਾਕਿਸਤਾਨ ਸੀ ਨਾ ਚੀਨ ਸੀ, ਉਹ ਤੋਂ ਬਾਅਦ ਚ ਬਣਦੇ ਆ। ਤਾਂ ਜਿਹੜਾ ਕੁਛ ਲਿਖ ਗਏ ਆ, ਜੇ ਕਿਸੇ ਤੇ ਕੋਈ ਗਿਆਨ ਸੀ, ਕਹਿੰਦੇ ਅੱਖੋਂ ਮਨਾਖਾ ਸੀ ਉਹ ਪਹਿਲਾਂ ਤੋਂ ਹੀ, ਠੀਕ ਹੈ ਨਾ।
ਉਹਨਾਂ ਕਰ ਵਿਖਾਉਂਦੇ, ਟੀਵੀ 'ਚ ਵਿਖਾਉਂਦੇ ਹਾਂ।
ਉਹਨੇ ਲਿਖਿਆ ਸੀਗਾ ਵੀ ਛੱਬੀ ਅੰਤ ਹੈ, ਬਾਰਾਂ ਕੋ ਤੇ ਦੀਵਾ ਜਗਣਾ ਹੈ, ਮਾਰਨਾ ਵੀ ਸਾਨੂੰ ਪਾਣੀ ਨੇ ਹੈ। ਉਹ ਕਿਵੇਂ? ਭਾਖੜਾ ਡੈਮ ਸਾਡੇ ਡੈਮ ਸਾਡੇ ਪੰਜਾਬ 'ਚ ਹੈ, ਇੱਕ ਥੋੜੀ ਦੂਰੀ ਆ, ਬਾਰਡਰ ਜਿਹਾ ਬਣਾਇਆ ਕਹਿਣ ਨੂੰ ਹੀ, ਤੇ ਮਾਰਦਾ ਕਿਹਨੂੰ ਆ? ਸਾਨੂੰ। ਲਾਈਟ ਕਿੱਥੇ ਜਾਂਦੀ ਆ? ਦਿੱਲੀ। ਉਹਦੇ ਨੌਕਰੀਆਂ ਕੌਣ ਕਰਦੇ ਆ? ਦਿੱਲੀ ਵਾਲੇ। ਸਾਡਾ ਤਾਂ ਇੱਕ ਵੀ ਨਹੀਂ। ਪਹਿਲਾਂ ਸਾਡੇ ਸੀਗੇ, ਹਟਾ ਤੇ।
ਸਾਰਾ ਡਾਟਾ ਉਹਦਾ ਨੈੱਟ ਤੇ ਚੜਾਇਆ ਜਾਂਦਾ ਸੀਗਾ, ਬੰਦ ਕਰਤਾ। ਕਦੋਂ? ਜਦੋਂ ਪਟਿਆਲੇ ਪਾਣੀ ਆਇਆ। ਜਿਹੜੇ ਮਾਹਰ ਸੀ ਉਹਨਾਂ ਨੇ ਉਦੋਂ ਡਾਟਾ ਕੱਢ ਲਿਆ। ਉਹ ਕਹਿੰਦੇ ਵੀ ਇੰਨੇ ਕਿਉਂ ਪਾਣੀ ਪਿੱਛੋਂ ਆਇਆ, ਤੁਸੀਂ ਅੱਗੇ ਘੱਟ ਕਿਉਂ ਕੀਤਾ? ਤੁਸੀਂ ਅੱਗੇ ਉਹਨਾਂ ਹੋਰ ਵਧਾਉਣਾ ਸੀ, ਤੁਸੀਂ ਵਧਾਉਣ ਦੀ ਬਜਾਏ ਘਟਾਤਾ, ਫਿਰ ਇਕੱਠਾ ਕਰਕੇ ਤੁਸੀਂ ਪਾਣੀ ਤੋਂ ਕਦੋਂ ਫੱਟੇ ਚੱਕ ਦੇਣ। ਆ ਸੁੱਤੇ ਪਿਆ ਤੋਂ ਪਾਣੀ ਆਇਆ ਉਧਰ ਮਾਝੇ ਦੇ ਵਿਚਾਰਿਆਂ ਤੋਂ ਆਪ ਦਾ ਆਪ ਨਹੀਂ ਸੰਭਾਲਿਆ ਗਿਆ, ਕਈਆਂ ਦੇ ਬੱਚੇ ਰੁੜ ਗਏ ਯਾਰ।
ਪਸ਼ੂ ਮਰ ਕੇ ਚਲੇ
ਅਸਲ ਸੱਚਾਈ ਸਾਡੇ ਸਾਹਮਣੇ ਆਈ ਨਹੀਂ। ਜਿਹੜੇ ਬੱਚੇ ਰੁੜ ਗਏ, ਕਿੰਨਿਆਂ ਦੇ ਨਹੀਂ ਥਿਆਏ ਜਵਾਕ, ਮਾਂ ਪਿਓ, ਪਸ਼ੂ ਤਾਂ ਵਿਚਾਰੇ ਪਤਾ ਹੀ ਨਹੀਂ ਕਿੱਧਰ ਤੇ ਕਿੱਧਰ ਗਏ ਯਾਰ। ਜਿੱਦਾਂ ਨੁਕਸਾਨ ਹੋਇਆ, ਜੇ ਐਨ ਆਰ ਆਈ ਭਰਾ ਜਾਂ ਸਾਡੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਨਾ ਲੱਗਦੀਆਂ, ਇਹ ਤਾਂ ਪੂਰਤੀ ਹੋਣੀ ਨਹੀਂ ਸੀ।
ਬਿਲਕੁਲ।
ਜ਼ੋਰ ਲਾ ਲੈਂਦੇ, ਇਹਦਾ ਜਿਉਂਦੇ ਵਾਸਤੇ ਰਹਿਣ ਜਿਨ੍ਹਾਂ ਦਾ ਸਾਡੇ ਲਈ ਦਿਲ ਧੜਕਦਾ ਭਾਈ। ਪਰ ਸਾਨੂੰ ਹੁਣ ਬਾਣੀ ਮਗਰ ਲੱਗਣਾ ਪੈਣਾ, ਜੇ ਬਚਣਾ ਤਾਂ ਸਾਨੂੰ ਆਪਦੇ ਬੱਚਿਆਂ ਨੂੰ ਵੀ ਇੱਧਰ ਤੋਰਨਾ ਪੈਣਾ, ਪਹਿਲਾਂ ਵਾਂਗੂ ਸਾਨੂੰ ਕਰਨਾ ਪੈਣਾ। ਬਜ਼ੁਰਗੋ, ਜਦੋਂ ਹੁਣ ਤੁਸੀਂ ਆਪਦੀ ਝਾਤ ਮਾਰੋ ਕਿ ਇਸ ਵੇਲੇ ਸਾਰੇ ਗੁਰੂ ਘਰ ਹੁੰਦੇ ਸੀ, ਬੱਚੇ ਸਾਰੇ ਗੁਰੂ ਘਰ ਬੈਠੇ ਹੁੰਦੇ ਸੀ ਇਸ ਵੇਲੇ, ਉਹ ਵੀ ਟਾਈਮ ਸੀ। ਤੇ ਅੱਜ ਕੋਈ ਹੈ ਹੀ ਨਹੀਂ, ਜਾਂਦਾ ਹੀ ਨਹੀਂ, ਟੀਵੀ ਮੂਹਰੇ ਹੁੰਦੇ ਆ ਸਾਰੇ। ਉਦੋਂ ਟੀਵੀ ਚੰਗੇ ਘਰੇ ਟੀਵੀ ਨਹੀਂ ਹੁੰਦਾ ਸੀ, ਜਮਾਂ ਗਰੀਬ ਘਰੇ ਟੀਵੀ ਹੁੰਦਾ ਸੀਗਾ, ਚੋਰੀ ਦੇਖਣ ਜਾਣਾ ਘਰਦਿਆਂ ਤੋਂ, ਤੇ ਨਾਲੇ ਉਹ ਤੋਂ ਕੁੱਟ ਕੇ ਲਿਆਉਂਦੇ ਹੁੰਦੇ ਸੀ ਰਾਤ ਨੂੰ, ਹਨਾ। ਜੇ ਅਗਲੇ ਨੇ ਖਬਰਾਂ ਲਾ ਲਈਆਂ ਤਾਂ ਐਂ ਬੈਠੇ ਹੋਣਾ, ਖਬਰਾਂ ਵੇਖੀ ਜਾਣੀਆਂ ਥੱਲੇ ਪੱਲੀ ਤੇ ਬਹਿ ਕੇ। ਜੇ ਅਗਲੇ ਦੀ ਮਰਜ਼ੀ ਕੁਛ ਦੇਖ ਲੇ, ਬਸ ਉਹੀ ਚੁੱਪ ਕਰਕੇ ਵੇਖੀ ਜਾਣਾ ਵੀ ਉੱਚੀ ਬੋਲੇ ਬਾਹਰ ਨਾ ਕੱਢ ਦੇ, ਹੈਂ। ਜੇ ਖਬਰਾਂ ਲਾ ਲਈਆਂ ਤਾਂ ਵੀ ਐਵੇਂ ਮਾਰੀ ਜਾਣਾ, ਸਿਰ ਵਧੀਆ ਵਧੀਆ ਬਸ ਵੀ ਫੋਟੋ ਦਿਸੀ ਜਾਵੇ ਵੀ ਮੈਂ ਬੈਠੇ ਆ ਯਾਰ, ਇਹਨੇ ਤਾਂ ਦੇਖੀ ਜਾਂਦੇ, ਨਹੀਂ ਤਾਂ ਭਜਾ ਦੇਣਗੇ ਯਾਰ। ਸਾਡਾ ਇੱਕ ਬੰਦਾ ਫਿਲਮ ਵੇਖਣ ਲੱਗ ਗਿਆ, ਲੈ ਦੱਸ ਐਡਾ।